ਹਾਂਜੀ ਬਾਬਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਨੇ ਸਿੰਘਾਂ ਦੇ? ਹਾਂਜੀ, ਗੁਰਜੋਤ ਸਿੰਘ ਭੰਗੂ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਹੋਰ ਭੰਗੂ, ਕੀ ਹਾਲ ਈ? ਠੀਕ ਠਾਕ, ਚੜ੍ਹਦੀਆਂ ਕਲਾ। ਹੋਰ ਸੁਣਾਓ? ਬਹੁਤ ਵਧੀਆ, ਬਹੁਤ ਵਧੀਆ, ਚੜ੍ਹਦੀਆਂ ਕਲਾ ਸਾਰੇ ਭਰਾਵਾਂ ਦਾ। ਹੋਰ ਤੁਸੀਂ ਸੁਣਾਓ ਸਾਰੇ ਵੀਰ? ਹਾਂ, ਵਧੀਆ ਬਾਬਿਓ, ਠੀਕ ਆ, ਠੀਕ ਆ। ਕਹਿੰਦੇ ਅੱਜ ਜਾਗੋ ਲੁਧਿਆਣੇ ਅੱਪੜ ਗਈ ਯਾਰ, ਹੈਂ। ਆ ਮੈਨੂੰ ਤਾਂ ਸ਼ਾਮੀ ਫੇਸਬੁੱਕ ਤੇ ਵੇਖਿਆ ਮੈਂ ਸ਼ਾਮ ਜੇ ਨੂੰ, ਕਹਿੰਦੇ ਜਾਗੋ ਲੁਧਿਆਣੇ ਅੱਪੜ ਗਈ, ਹੈਂ। ਕਰੋ ਸ਼ੇਅਰ ਮੇਰੇ ਭਰਾ, ਕਰ ਦੋ ਵੀਡੀਓ ਨੂੰ ਸ਼ੇਅਰ ਮੇਰੇ ਭਰਾ ਰੱਜ ਕੇ। ਹੈਂ। ਠੀਕ ਆ ਬਾਬਿਓ, ਠੀਕ ਆ। ਫਿਰ ਪਤਾ ਲੱਗੇ ਕਿ ਜਾਗੋ ਆਈ ਆ, ਕਿੱਧਰੋਂ ਆਈ ਆ। ਓ ਫੇਰ ਗੁਰਾਂ ਦੇ ਬਾਜਾਂ ਵਾਲੇ ਨੇ ਘਲਾਈ ਆ ਵੀ ਹੁਣ ਜਾਗੋ ਆਈ ਆ। ਓ ਜਾਗੋ ਭੱਜ ਗਈ ਵਿੱਚ ਲੁਧਿਆਣੇ, ਜਾ ਕੇ ਉੱਥੇ ਢਾਲਿਆ। ਓ ਜਾਂਦਾ ਪਿਆ ਸੀ ਐਕਟਿਵਾ ਉੱਤੇ, ਵਿੱਚ ਬਜ਼ਾਰੇ ਪਾ ਲਿਆ। ਅੱਜ ਜਾਗੋ ਆਈ ਆ, ਕਿੱਥੋਂ ਆਈ ਆ,
ਉਹ ਕਾਪੇ ਦੀ ਕਾਪੇ ਨਹੀਂ ਦੇਖੋ ਲੱਖ ਮਰੇ ਜਾਣਾ।
ਕਿੱਥੋਂ ਆਈ ਆ।
ਜਾਗੋ ਨੇ ਵੀ ਜੱਗ ਵਿਖਾਤਾ। ਲੈ ਜਾ ਪੁੱਤਰ, ਅੱਜ ਜੱਗ ਆਈਆ, ਜੈ ਕਿੱਧਰੋਂ ਆਈਆ। ਹੋ ਜਾਗੋ ਨੇ ਸੀ ਕਰਤਾ ਕਾਰਾ ਵਿੱਚ ਬਾਜ਼ਾਰ ਦੇ ਟਾਲਿਆ। ਹੋ ਜਾਂਦਾ ਪਿਆ ਸੀ ਐਕਟਿਵਾ ਉੱਤੇ, ਉੱਤੋਂ ਥੱਲੇ ਲਾ ਲਿਆ। ਮਗਰੋਂ ਸਿੰਘ ਵੇ, ਮਗਰੋਂ ਸਿੰਘ ਵੇ ਐਕਟਿਵਾ ਲੈ ਕੇ ਉਸੇ ਤੇ ਫਰਾਰ ਵੇ ਹੋ ਗਏ ਸੀ। ਹੁਣ ਜੱਗ ਆਈਆ ਕਿੱਧਰੋਂ ਆਈਆ। ਹੋ ਬਾਜਾਂ ਵਾਲੇ ਨੇ ਹੈਗੀ ਆ ਫੇਰ ਕਲਾਈਆ। ਕਰ ਦੋ ਬਾਬਿਓ ਵੀਡੀਓ ਸ਼ੇਅਰ ਤੁਸੀਂ ਸਾਰੇ ਜਾਣੇ। ਲੱਸੀ ਬਣਾਈ ਅੱਜ? ਥੋੜਾ ਘੱਟ ਬੋਲੋ। ਹੋ ਗੁਰਜੋਤ ਸਿੰਘ ਭੰਗੂ ਤੇ ਅਰਸ਼ਦੀਪ, ਗੁਰਜੋਤ ਸਿੰਘ ਤੇ ਅਰਸ਼ਦੀਪ ਨੂੰ ਕਹਿਣਾ ਵੀਡੀਓ ਸ਼ੇਅਰ ਕਰ ਦਿਓ ਤੁਸੀਂ ਵੇ, ਘਰ ਘਰ ਵਿੱਚ ਪਹੁੰਚਾਈਓ। ਹੁਣ ਜੱਗ ਆਈਆ ਕਿੱਧਰੋਂ ਆਈਆ, ਇਹ ਤਾਂ ਪਤਾ ਨਹੀਂ ਲੱਗਿਆ ਸ਼ਾਮੀ ਜੇ ਬਈ ਕਿੱਧਰੋਂ ਆਈਆ। ਹੋ ਜਾਗੋ ਦਾ ਨੀ ਪਤਾ ਵੀ ਲੱਗਦਾ ਕਿਹੜੇ ਪਾਸੋਂ ਆ ਜੇ। ਉਹ ਢਾਹ ਲੈਂਦੀ ਆ ਤੁਰੇ ਜਾਂਦਿਆਂ, ਐਕਟਿਵਾ ਤੋਂ ਥੱਲੇ ਲਾ ਲੇ। ਹੱਥ ਜੋੜਦਾ ਰਹਿ ਗਿਆ, ਹੱਥ ਜੋੜਦਾ ਰਹਿ ਗਿਆ, ਪਰ ਉਹਨੂੰ ਮਾਫੀ ਨਹੀਂ ਉਹ ਦਿੱਤੀ ਬਈ। ਹੁਣ ਜੱਗ ਆਈਆ। ਕਰ ਦੋ ਬਾਬਿਓ ਸ਼ੇਅਰ ਤੁਸੀਂ ਸਾਰੇ ਜਾਣੇ, ਜਿੰਨੇ ਉਹ ਨਾਲ ਵੀ ਜੁੜ ਗਏ। ਲੈ ਗੁੱਡ ਬਾਬੇ, ਗੁੱਡ ਗੁੱਡ। ਕਰ ਦੋ ਬਾਬਿਓ ਸ਼ੇਅਰ ਯਾਰ। ਦੱਸੋ ਮੇਰੇ ਨਾਲ ਵੱਟ ਦਾ ਰੌਲਾ ਤੁਹਾਡਾ ਯਾਰ, ਹੈਂ ਕਾਹਦਾ ਰੌਲਾ ਮੇਰੇ ਭਰਾ? ਮਾਰ ਦੋ ਗਰੁੱਪਾਂ 'ਚ ਸ਼ੇਅਰ ਦੋ ਦੋ ਚਾਰਾਂ ਚਾਰਾਂ 'ਚ, ਹੈਂ।
ਕਰਦਾ ਕਰੋ, ਕਰਦਾ ਕਰੋ, ਗੁੱਸੇ ਨਾ ਹੋਇਆ ਕਰੋ। ਲਾਈਕ, ਕਮੈਂਟ ਤੇ ਸ਼ੇਅਰ ਭਰਾ ਕਰਦਿਆ ਕਰੋ ਬਸ ਵੀਡੀਓ ਨੂੰ। ਹੈ ਗੁੱਡ ਗੁੱਡ ਬਾਬਾ ਗੁੱਡ, ਠੀਕ ਆ ਠੀਕ ਆ। ਸਹੀ ਗੱਲ ਆ। ਜਾਗੋ ਨਿਕਲ ਗਈ ਅੱਜ। ਕਮੈਂਟ ਹੀ ਨਹੀਂ ਆਉਂਦੇ ਗਾ ਬਾਬਿਓ, ਕੀ ਚੱਕਰ ਬਣਿਆ? ਵਾਹ ਗੁਰਜੋਤ। ਲੈ ਕਾਰਜ ਸਿੰਘ ਢਿੱਲੋਂ, ਚੜ੍ਹਦੀ ਕਲਾ ਖਾਲਸਾ ਜੀ। ਹੋਰ ਕਾਰਜ ਸਿੰਘ ਢਿੱਲੋਂ ਕੀ ਹਾਲ ਈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਧੀਆ ਬਾਬਾ, ਦੀਆਂ ਕਲਾ ਬਹੁਤ ਵਧੀਆ। ਹੋਰ ਸੁਣਾਓ ਭਰਾਵੋ, ਠੀਕ ਜੇ? ਜੀ ਐਸ ਸੰਧੂ ਕਹਿੰਦੇ ਡੈਸ਼ ਪੂਛ ਵੱਢ ਕੇ ਲੈ ਗਏ। ਮਖੌਲਾਂ ਕਰਦੇ ਹੋ ਬਾਬੇ ਤੁਸੀਂ, ਮਖੌਲ ਕਰਦੇ ਜੇ ਹੁਣ ਮਖੌਲ। ਬੰਦੇ ਖਰਾਬ ਹੋ ਗਏ ਜੇ ਤੁਸੀਂ, ਹੁਣ ਮਰਜ਼ੀ ਆ ਤੁਹਾਡੀ।
ਬਾਬਿਓ ਸ਼ੇਅਰ ਕਰ ਦਿਓ ਵੀਡੀਓ ਨੂੰ ਯਾਰ। ਉਹ ਰੀਚ ਯਾਰ ਬੜੀ ਡਾਊਨ, ਫੇਸਬੁੱਕ ਪੇਜ ਦੀ ਵੀ ਰੀਚ ਡਾਊਨ ਹੋਈ ਪਈ, ਆਈਡੀ ਤੇ ਵੀ ਯਾਰ ਨਾ ਵਾਇਲੇਸ਼ਨ ਜੀ ਲੱਗੀ ਹੋਈ ਆ ਕਾਫੀ ਸਮੇਂ ਦੀ। ਹੌਲੀ ਹੌਲੀ ਸੈੱਟ ਹੋ ਗਈ, ਪੰਜਾਂ ਛੇਆਂ ਮਹੀਨਿਆਂ ਦੇ ਵਿੱਚ ਵਿੱਚ ਹੋ ਜੂ ਸਾਰੀ। ਆਈਡੀ ਦੀ ਵੀ ਹੋ ਜੂਗੀ ਤੇ ਫੇਸਬੁੱਕ ਪੇਜ ਦੀ ਵੀ ਹੋ ਜੂ, ਦੋਵਾਂ ਦੀ ਵਾਇਲੇਸ਼ਨ ਜੀ ਲੱਗੀ ਹੋਈ ਆ ਤੇ ਤਾਂ ਕਰਕੇ ਨਾ ਕੰਮ ਤਾਂ ਹੀ ਤੁਹਾਨੂੰ ਆਖੀ ਦਾ ਸ਼ੇਅਰ ਕਰਦਿਆ ਕਰੋ। ਹੋਰ ਦੱਸੋ ਭਰਾਵੋ, ਆਪਾਂ ਨੂੰ ਦੱਸੋ, ਆਪਾਂ ਤੁਹਾਡੇ ਨਾਲ ਪਿਆਰ ਹੀ ਕਰਨਾ ਵੀਰੋ। ਦੱਸੋ, ਹਾਸੀਆਂ ਖੇਡੀਆਂ ਕਰਨੀਆਂ ਆਪਾਂ। ਇਹ ਨਾਲ ਤੁਹਾਨੂੰ ਜਾਗੋ ਸੁਣਾਤੀ ਅੱਜ ਆਪਾਂ ਨਵੀਂ ਜਾਗੋ ਵੀ ਜਾਗੋ ਆਈ ਐ, ਪਤਾ ਨਹੀਂ ਲੱਗਿਆ ਕਿੱਧਰੋਂ ਆਈ ਐ। ਹੈਂ, ਆਉਂਦਾ ਸੀ ਚੜ੍ਹਿਆ ਐਕਟਿਵਾ ਤੇ, ਜਾਗੋ ਨੇ ਉੱਥੇ ਢਾਲਿਆ ਵੀ। ਹੈਂ, ਬਾਅਦ ਚ ਜਾਗੋ ਉਸੇ ਐਕਟਿਵਾ ਤੇ ਫਰਾਰ ਹੋ ਗਈ। ਔਰ ਵਿਰਕ ਕੀ ਹਾਲ? ਠੀਕ ਆ ਠੀਕ ਆ ਵਿਰਕ, ਕਰਦੇ ਸ਼ੇਅਰ। ਵਾਹ ਵਿਰਕਾ ਵਾਹ ਵਿਰਕਾ, ਹੁਣ ਲਾਈ ਆ ਵਿਰਕ ਨੇ ਗੱਲ ਸਿਰੇ। ਕਰਦੇ ਸ਼ੇਅਰ, ਜੋੜ ਦੋ ਬੰਦੇ ਪੰਜਾਹ, ਤੁਸੀਂ ਪੰਜਾਹ ਬੰਦੇ ਕਰ ਦੋ ਅੱਜ ਸ਼ੇਅਰ ਕਰ ਕਰਕੇ ਮੇਰੇ ਭਰਾ। ਹੈਂ ਹੈਂ ਵੇਖ ਲਓ, ਅੱਜ ਵਿਆਹ ਵਾਲਾ ਦਿਨ ਸੀ ਤੇ ਜਾਗੋ ਕੱਢੀ ਅੱਜ। ਵਿਆਹ ਹੋਇਆ ਅੱਜ, ਜਾਗੋ ਕੱਢੀ ਕਿਸੇ ਦੀ, ਕੱਢੀ ਹੈ ਕਿਸੇ ਦੀ ਜਾਗੋ। ਉਹ ਤੈਨੂੰ ਨਹੀਂ ਪਤਾ ਲੱਗਣਾ ਜਾਗੋ ਕਿੰਦੀ ਕੱਢੀ ਆ। ਸਿੰਘਾਂ ਨੇ ਜਾਗੋ ਕੱਢੀ, ਤੈਨੂੰ ਨੀ ਪਤਾ ਲੱਗਾ ਅੱਜ? ਉਹ ਦੱਸਾਂਗੇ ਤੈਨੂੰ ਹੌਲੀ ਹੌਲੀ ਅਜੇ।
ਜਾਗੋ।
ਹੈਂ, ਵਾਹ ਬਾਬਿਓ ਵਾਹ ਬਾਬਿਓ, ਠੀਕ ਆ ਠੀਕ ਆ। ਤੈਨੂੰ ਕੀ ਪਤਾ ਕਿੰਦੀ ਜਾਗੋ ਕੱਢੀ ਆ?
ਮੈਨੂੰ ਪਤਾ।
ਦੱਸ। ਹੈਂ
ਬੰਦੇ ਦੀ ਗੱਡੀ ਆ।
ਹੈਂ
ਬੰਦੇ ਦੀ।
ਹੈਂ
ਹਾਂ।
ਕਰ ਦੋ ਬਾਬਿਓ ਸ਼ੇਅਰ ਕਰ ਦੋ ਸਾਰੇ ਜਾਣੇ, ਜਿੰਨੇ ਭਰਾ ਤੁਸੀਂ ਨਾਲ ਜੁੜੇ ਹੋ। ਕਿਉਂ ਰੌਲਾ ਪਾਈ ਜਾਂਦੀ ਆ? ਅੱਜ ਜਾਗੋ ਆਈ ਆ। ਠੀਕ ਠਾਕ ਹੋ ਤੁਸੀਂ ਦੱਸੋ? ਮੈਂ ਨਾ ਕਾਰਜ ਸਿੰਘ ਢਿੱਲੋਂ, ਚੜ੍ਹਦੀਆਂ ਕਲਾਂ 'ਚ ਬਹੁਤ ਵਧੀਆ ਬਹੁਤ ਵਧੀਆ ਬਹੁਤ ਵਧੀਆ, ਚੜ੍ਹਦੀਆਂ ਕਲਾ। ਤੂੰ ਸੁਣਾ, ਠੀਕ ਹੈ?
ਫੋਟੋ ਤੋੜ ਗਈ।
ਠੀਕ ਆ ਠੀਕ ਆ, ਵਧੀਆ।
ਚੱਲ ਪਏ ਸੀ।
ਹੈਂ, ਉਹ ਸਿੱਧੀਆਂ ਲਾਤੀਆਂ ਤਾਰਾਂ।
ਹੂੰ ਲਾਈ।
ਆ ਜਾ ਆ ਜਗਸੀਰ ਸਿੰਘ ਭੱਟੀ, ਕੀ ਹਾਲ ਈ ਜਗਸੀਰ ਸਿੰਘ ਭੱਟੀ? ਠੀਕ ਆ, ਠੀਕ ਆ ਭੱਟੀ ਸਾਹਿਬ ਜੀ।
ਗਲੇ।
ਅੱਜ ਜਾ ਕੇ ਆਏ ਸੀ ਫਿਰੋਜ਼ਪੁਰ ਰੁਕਣੇ ਮੁਗਲੇ।
ਚਾਰ ਮਿਸ ਕਾਲਾਂ ਹੈਗੀਆਂ, ਚਾਰ ਮਿਸ ਕਾਲਾਂ ਲੱਗੀਆਂ।
ਉਹ ਕਿਸੇ ਆਈ ਉਹਨੇ ਰੱਖ ਦੋ ਯਾਰ, ਕੁਛ ਨਹੀਂ ਹੁੰਦਾ।
ਕਿੰਨੀਆਂ ਕਿੰਨੀਆਂ?
ਹੈ?
ਹੈ ਕਿ ਨਹੀਂ?
ਰੁਕ ਜਾ, ਮੈਂ ਗੋਲੀਆਂ ਖਾ ਲਾਂ।
ਕਿੱਥੇ ਚੱਲੇ ਜੀ ਅੱਜ?
ਖਾਣ ਵਾਲੀ ਦੂਜੀ ਆ ਦਵਾਈ ਪੀ।
ਸਿੰਮੇ ਜਾਗੋ ਬ- ਗਈ ਲੁਧਿਆਣੇ, ਪਤਾ ਤੈਨੂੰ?
ਹਾਂ।
ਹਾਂ, ਅੱਜ ਕੁੱਟਿਆ ਬਹੁਤ ਉਹਨੂੰ।
ਚੁੱਪ ਕਰ, ਕਿਹਨੂੰ ਕੁੱਟਿਆ? ਵਾਹਿਗੁਰੂ ਬੋਲ।
ਵੜਦਾ ਕੱਪ ਕੱਪ ਦਾ ਉਹਨੂੰ ਵਰਲਡ ਕੱਪ ਦਿੱਤਾ ਉਹਨੂੰ ਅੱਜ।
ਹੋ ਗਿਆ ਵੱਲ।
ਜੱਸ, ਸਿੰਮੇ ਦਾ ਡੈਡੀ ਮੈਨੂੰ ਕਹਿ ਕੇ ਗਿਆ, ਮੇਰੀ ਅੱਡੀ ਪੀੜ ਦੀ ਦਵਾਈ ਲੈ ਆਇਆ ਜੇ ਜਿੱਦਣ ਤਰਖਾਣ ਵਾਲੇ ਦਿਨ।
ਚਾਰ ਹੈਗੀ।
ਉਹ ਬੂੰਦਾਂ ਹੋਈ ਸਾਰੀ ਸੀਸੀ ਤੇ।
ਉਨਕੇ ਨਾਲ ਹੀ ਚੱਲ ਪਈ।
ਹੈਂ?
ਚਲੋ ਬਾਬਿਓ, ਠੀਕ ਆ, ਚੜ੍ਹਦੀਆਂ ਕਲਾ ਹੈ। ਧੰਨਵਾਦ, ਕਰਾਂਗੇ ਸਵੇਰੇ ਗੱਲਬਾਤ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਬੂੰਦਾਂ ਕਿਹੜੀਆਂ ਬੂੰਦਾਂ?